ਬਿਧੀ ਚੰਦ ਨੇ ਰੱਜ ਸੇਵਾ ਨੂੰ ਕਮਾਇਆ, ਬਾਬੇ ਬਿਧੀ ਚੰਦ ਨੇ ਸੀਨਾ ਗੁਰੂ ਕਾ ਕਹਾਇਆ। ਮੰਨ ਗੁਰਾਂ ਦਾ ਹੁਕਮ ਪੱਟੀ ਸ਼ਹਿਰ ਆ ਗਿਆ, ਬਾਬਾ ਬਿਧੀਆਂ ਦਾ ਜਾਨੂ ਬਿਧੀਆਂ ਚਲਾ ਗਿਆ। ਝੱਟ ਹੁਕਮ ਸੁਣਾਇਆ, ਝੱਟ ਹੁਕਮ ਸੁਣਾਇਆ, ਬਾਬੇ ਬਿਧੀ ਚੰਦ ਨੇ ਸੀਨਾ ਗੁਰੂ ਕਾ ਕਹਾਇਆ। ਮੌਜੀ ਵੇਖ ਗੁਰਦੇਵ ਪ੍ਰਸੰਨ ਹੋ ਗਏ, ਮੀਰੀ ਪੀਰੀ ਵਾਲੇ ਦਾਤਾ ਉੱਠ ਕੇ ਖਲੋ ਗਏ। ਮੀਰੀ ਪੀਰੀ ਵਾਲੇ ਦਾਤਾ ਉੱਠ ਕੇ ਖਲੋ ਗਏ। ਝੱਟ ਸੀਨੇ ਨਾਲ ਲਾਇਆ, ਝੱਟ ਸੀਨੇ ਨਾਲ ਲਾਇਆ, ਬਾਬੇ ਬਿਧੀ ਚੰਦ ਨੇ ਸੀਨਾ ਗੁਰੂ ਕਾ ਕਹਾਇਆ। ਬਾਬੇ ਬਿਧੀ ਚੰਦ ਨੇ ਰੱਜ ਸੇਵਾ ਨੂੰ ਕਮਾਇਆ। ਵਾਹਿਗੁਰੂ।